ਹੈਲੋ ਦੋਸਤੋ, ਅੱਜ ਸਵੇਰ ਤੋਂ ਹੀ ਗਰਮੀ ਬਹੁਤ ਪੈ ਰਹੀ ਆ ਤੇ ਮੈਂ ਜਸਵਿੰਦਰ ਵਾਸਤੇ ਮੰਜਾ ਡਾਹ ਤਾ ਆ ਤੇ ਕੂਲਰ ਵਿੱਚ ਵੀ ਪਾਣੀ ਚੰਗੀ ਤਰ੍ਹਾਂ ਭਰ ਕੇ ਪਾ ਤਾ ਆ ਤੇ ਨਾਲ ਹੀ ਉਹਦੇ ਵਾਸਤੇ ਟੀਵੀ ਚਾਲੂ ਕਰਤਾ ਤੇ ਉਹਦਾ ਫੇਵਰਟ ਸੀਰੀਅਲ ਚੱਲ ਰਿਹਾ ਏ। ਤੇ ਦੋਸਤੋ, ਹੁਣ ਮੈਂ ਆਟੋ ਨੂੰ ਮੇਨ ਰੋਡ ਤੇ ਕੱਢ ਕੇ ਚੈੱਕ ਕਰ ਰਿਹਾ ਤਿੰਨੇ ਟਾਇਰਾਂ ਦੀ ਹਵਾ। ਇੱਧਰਲੇ ਟਾਇਰ ਦੀ ਵੀ ਥੋੜ੍ਹੀ ਘੱਟ ਹੀ ਆ। ਤੇ ਫਿਰ ਮੈਂ ਚੈੱਕ ਕਰ ਰਿਹਾ ਪਿੱਛੇ ਇੰਜਣ ਦਾ ਤੇਲ, ਵੈਸੇ ਲੀਕੇਜ ਹੁੰਦਾ ਹੀ ਰਹਿੰਦਾ, ਪਰ ਅੱਜ ਚਲੋ ਠੀਕ ਹੀ ਆ। ਤੇ ਫਿਰ ਇੱਧਰਲੇ ਟਾਇਰ ਦੀ ਹਵਾ, ਇਹ ਵੀ ਘੱਟ ਆ। ਚਲੋ ਮਹਾਰਾਜ ਅੱਜ ਭਲੀ ਕਰੇ। ਤੇ ਦੋਸਤੋ, ਹੁਣ ਆ ਗਿਆ ਮੈਂ ਮੇਨ ਹਾਈਵੇ ਤੇ, ਤੇ ਚੱਲ ਪਿਆ ਸ਼ਹਿਰ ਵੱਲ ਨੂੰ। ਤੇ ਦੋਸਤੋ, ਇਹ ਦੇਖੋ ਸਾਡੇ ਅੱਡੇ ਦਾ ਕਾਲਜ ਬਿਲਕੁਲ ਖਾਲੀ ਪਿਆ, ਵੀਰਾਨ ਪਿਆ ਗਰਮੀ ਦੀਆਂ ਛੁੱਟੀਆਂ ਕਰਕੇ। ਸਿਆਲਾਂ ਨੂੰ ਇੱਥੇ ਬਹੁਤ ਰੌਣਕਾਂ ਹੁੰਦੀਆਂ ਨੇ, ਹਿਮਾਚਲ ਦੇ ਬਹੁਤ ਮੁੰਡੇ ਕੁੜੀਆਂ ਬਸ ਐਵੇਂ ਹੀ ਧੁੱਪੇ ਖੜ੍ਹੇ ਹੁੰਦੇ ਨੇ। ਕਈ ਵਾਰੀ 100-150 ਰੁਪਈਆ ਬਿਲਕੁਲ ਅੱਧੇ ਘੰਟੇ 'ਚ ਬਣ ਜਾਂਦਾ, ਪਰ ਹੁਣ ਤਾਂ ਬਿਲਕੁਲ ਦੇਖਣ ਨੂੰ ਕੁਛ ਵੀ ਨਹੀਂ, ਇਕੱਲੇ ਸਿਕਿਉਰਿਟੀ ਗਾਰਡ ਹੀ ਬੈਠੇ ਆ। ਬੜਾ ਰੋਣਾ ਇਹਦੇ ਵੱਲ ਦੇਖ ਕੇ ਆਉਂਦਾ, ਕਦੋਂ ਮਨਹੂਸ ਇਹ ਗਰਮੀ ਦੀ ਛੁੱਟੀਆਂ ਖਤਮ ਹੋਣਗੀਆਂ ਤੇ ਰੌਣਕਾਂ ਲੱਗਣਗੀਆਂ। ਬਹੁਤ ਟਾਈਮ ਹੋ ਗਿਆ। ਤੇ ਫਿਰ ਮੈਂ ਪਵਾਇਆ ਗੱਡੀ ਵਿੱਚ ਥੋੜ੍ਹਾ ਡੀਜ਼ਲ। ਇਹ ਡੀਜ਼ਲ ਪਾਉਣ ਵਾਲੇ ਅੰਕਲ ਇੱਕ ਬਾਂਹ ਤੋਂ ਪੂਰੀ ਤਰ੍ਹਾਂ ਹੈਂਡੀਕੈਪਟ ਨੇ, ਬੜੀ ਮੁਸ਼ਕਿਲ ਨਾਲ ਰੋਜ਼ ਡੀਜ਼ਲ ਪਾਉਂਦੇ ਨੇ। ਮੈਂ ਸੋਚਦਾ ਇਹਨਾਂ ਵਾਸਤੇ ਕੁਛ ਕਰਾਂ, ਪਰ ਬੜਾ ਮਜਬੂਰ ਆ ਗਰੀਬੀ ਹੱਥੋਂ। ਤੇ ਫਿਰ ਤਿੰਨ ਸਵਾਰੀਆਂ ਲੈ ਕੇ ਮੈਂ ਆ ਗਿਆ ਸ਼ਹਿਰ, ਤੇ ਸ਼ਹਿਰ ਦੇ ਵਿੱਚ ਲੱਗੀ ਐਨ ਬਾਜ਼ਾਰ ਵਿੱਚ ਇਹ ਛਬੀਲ, ਇਸ ਕਰਕੇ ਬਹੁਤ ਜਾਮ ਸੀਗਾ ਇਹ ਰੋਡ ਤੇ, ਪਰ ਲੋਕ ਬਹੁਤ ਸ਼ਰਧਾ ਨਾਲ ਸੇਵਾ ਕਰਦੇ ਆ, ਬੜਾ ਮਨ ਖੁਸ਼ ਹੁੰਦਾ। ਤੇ ਫਿਰ ਮੈਂ ਦੇਖਿਆ ਇਹ ਬਾਈ ਨੂੰ ਵੀ ਕਿੰਨੀ ਗਰਮੀ ਅੱਜ, ਤੇ ਵਿਚਾਰਾ ਇੱਦਾਂ ਹੀ ਪਾਗਲਾਂ ਵਾਂਗੂ ਵਾਟਰ ਕੂਲਰ ਤੋਂ ਪਾਣੀ ਭਰ ਭਰ ਕੇ ਆਪਣੇ ਸਿਰ 'ਚ ਪਾ ਰਿਹਾ ਸੀ। ਦੇਖੋ ਗਰੀਬੀ ਕਿੰਨੀ ਮਜਬੂਰ ਕਰਦੀ ਆ। ਮੇਰੇ ਕੋਲ ਮੋਟਰ ਆ, ਚੜ੍ਹਾ ਆ, ਇੰਨਾ ਨਹਾਉਂਦਾ ਰਹਿੰਦਾ, ਫਿਰ ਵੀ ਨਹੀਂ ਸਰਦਾ। ਤੇ ਇਹ ਦੇਖੋ ਹਾਲ ਲੋਕਾਂ ਦੇ, ਬੜੀ ਬੇਵੱਸ ਆ ਲੋਕ ਗਰਮੀ ਹੱਥੋਂ, ਮਹਾਰਾਜ ਭਲੀ ਕਰੇ। ਤੇ ਇਹ ਆ ਸ਼ਹਿਰ ਦਾ ਮਾਡਲ ਟਾਊਨ ਏਰੀਆ, ਇੱਥੇ ਬਸ ਇਕੱਲੀਆਂ ਕਾਰਾਂ ਹੀ ਕਾਰਾਂ ਨੇ, ਅੱਜ ਆਟੋਆਂ ਇੱਧਰ ਘੱਟ ਹੀ ਨੇ। ਤੇ ਫਿਰ ਮੈਂ ਦੇਖੀ ਇੱਕ ਹੋਰ ਛਬੀਲ, ਇਹ ਵੀ ਬਹੁਤ ਵਧੀਆ ਸੇਵਾ ਕਰ ਰਹੇ ਨੇ। ਤੇ ਇਹ ਵੀਰ ਵੀ ਬੜੀ ਸ਼ਰਧਾ ਨਾਲ ਸੇਵਾ ਕਰ ਰਹੇ ਨੇ। ਅੱਜ ਗਰਮੀ ਪੈ ਹੀ ਬਹੁਤ ਰਹੀ ਆ, ਲੋਕੀ ਦੇਖੋ ਕਿੱਦਾਂ ਬੌਂਦਲੇ ਹੋਏ ਨੇ ਤੇ ਸ਼ਾਮ ਦੇ 4 ਵੱਜ ਗਏ ਨੇ। ਤੇ ਬਹੁਤ ਚਿਲਡ ਇਹਨਾਂ ਦੀ ਛਬੀਲ ਆ, ਮੈਂ ਵੀ ਪੀਤੀ, ਬੜਾ ਮਜ਼ਾ ਆਇਆ, ਬਹੁਤ ਜ਼ਿਆਦਾ ਚਿਲਡ ਸੀ, ਇੱਕੋ ਹੀ ਗਲਾਸ ਨਾਲ ਪੂਰਾ ਚਿਲਡ ਹੋ ਗਿਆ। ਤੇ ਦੇਖੋ ਦੋਸਤੋ, ਵੀਰ ਕਿੰਨੀ ਸ਼ਰਧਾ ਨਾਲ ਸੇਵਾ ਕਰ ਰਹੇ ਨੇ। ਇਹਨਾਂ ਨੇ ਜਿੱਥੇ ਛਬੀਲ ਲਾਈ ਆ, ਉੱਥੇ ਬਸ ਸਿੰਗਲ ਜਿਹਾ ਰੋਡ ਆ ਤੇ ਬੱਸਾਂ ਵਾਲੇ ਬਹੁਤ ਤੇਜ਼ ਆਉਂਦੇ ਨੇ। ਬਿਲਕੁਲ ਸਕਰਾ ਜਿਹਾ ਰੋਡ ਆ ਤੇ ਬਿਲਕੁਲ ਸਾਈਡ 'ਤੇ ਛਬੀਲ ਲਾਈ, ਤਾਂ ਕਿੰਨਾ ਰਿਸਕ ਲੈ ਕੇ ਸੇਵਾ ਕਰ ਰਹੇ ਨੇ। ਮਹਾਰਾਜ ਇਹਨਾਂ ਦੀ ਸੇਵਾ ਨੂੰ ਲੇਖੇ ਲਾਵੇ। ਬਹੁਤ ਛੋਟਾ ਰੋਡ ਆ ਇੱਥੇ। ਤੇ ਫਿਰ ਮਹਾਰਾਜ ਨੇ ਮੇਰੇ ਤੇ ਵੀ ਕੀਤੀ ਕਿਰਪਾ ਤੇ ਬਣਾਈ ਬਹੁਤ ਵਧੀਆ ਦਿਹਾੜੀ। ਅੱਜ ਮੈਨੂੰ ਸਵੇਰ ਦੇ ਸਾਲਮ ਤੇ ਸਾਲਮ ਗੇੜੇ ਮਿਲੀ ਜਾਂਦੇ ਨੇ, ਸਿੰਗਲ ਸਵਾਰੀ ਨਹੀਂ ਮਿਲੀ, ਬਸ ਇੱਕ ਸਾਲਮ ਮਿਲ ਗਿਆ 150 ਦਾ, ਕੋਈ 120 ਦਾ, ਕੋਈ 200 ਦਾ। ਤੇ ਮਹਾਰਾਜ ਨੇ ਕਿਰਪਾ ਕੀਤੀ ਆ ਤੇ ਮਨ ਬੜੇ ਦਿਨਾਂ ਬਾਅਦ ਖੁਸ਼ ਹੋਇਆ।
ਤੇ ਦੋਸਤੋ, ਹੁਣ ਹੋ ਗਿਆ ਸ਼ਾਮ ਜਿਹੇ ਦਾ ਟਾਈਮ ਤੇ ਮੈਂ ਆ ਗਿਆ ਆਪਣੇ ਅੱਡੇ ਤੇ। ਤੇ ਸ਼ਰਮੇ ਵਾਲੇ ਤੋਂ ਮੈਂ ਲਏ ਦੁੱਧ ਦੇ ਦੋ ਪੈਕਟ। ਤੇ ਨਾਲੇ ਚੱਕਿਆ ਠੰਡਾ ਤੇ ਨਾਲੇ ਲਈ ਦਹੀਂ ਦੀ ਡੱਬੀ ਤੇ ਨਾਲੇ ਲਈ ਜਸਵਿੰਦਰ ਵਾਸਤੇ ਬੈਂਡੇਜ, ਉਹਦੇ ਹੱਥ ਤੇ ਛੋਟੀ ਜਿਹੀ ਚੋਟ ਲੱਗ ਗਈ। ਤੇ ਫੇਰ ਆ ਗਿਆ ਦੋਸਤੋ ਆਪਣੇ ਪਿੰਡ ਕੋਲ। ਤੇ ਦੇਖੋ, ਸਾਡੇ ਪਿੰਡ ਵਾਲੀ ਨਹਿਰ ਆ ਗਈ ਆ ਤੇ ਹਾਲੇ ਮੇਨ ਮੇਨ ਗੰਦਗੀ ਅੱਗੇ ਰੁੜ੍ਹ ਰਹੀ ਆ ਤੇ ਇੱਕ ਦੋ ਦਿਨ ਚੱਲੂਗੀ ਤੇ ਪੂਰੀ ਸਾਫ਼ ਹੋ ਜਾਣੀ ਆ। ਤੇ ਫੇਰ ਮੈਂ ਲੱਭੂੰਗਾ ਸਾਥੀ ਕੋਈ ਨਹਾਉਣ ਵਾਲਾ, ਕਿਉਂਕਿ ਮੇਰੇ ਨਾਲ ਦੇ ਤਾਂ ਬਾਹਰ ਛੋਟੇ ਛੋਟੇ ਮੁਲਕਾਂ 'ਚ ਬੈਠੇ ਹੋਏ ਆ, ਉਹ ਤਾਂ ਇੱਥੇ ਕੋਈ ਹੈ ਨਹੀਂ। ਤੇ ਹੁਣ ਕੋਈ ਨਵਾਂ ਸਾਥੀ ਆਪਣੇ ਨਾਲ ਦਾ ਲੱਭੂੰਗਾ ਤੇ ਫੇਰ ਨਹਾਵਾਂਗੇ ਤੇ ਇੰਜੋਏ ਕਰਾਂਗੇ। ਜਦ ਤੱਕ ਹਾਲੇ ਇੱਕ ਦੋ ਦਿਨ ਵੇਟਿੰਗ ਹੀ ਕਰਦੇ ਆਂ। ਤੇ ਨਹਿਰ ਦੇਖ ਕੇ ਇੰਨੀ ਗਰਮੀ 'ਚ ਮਨ ਪੂਰਾ ਖੁਸ਼ ਹੋ ਗਿਆ, ਬਸ ਹੁਣ ਨਹਾਉਣ ਦੀਆਂ ਤਿਆਰੀਆਂ ਆ। ਤੇ ਫੇਰ ਦੋਸਤੋ, ਆਪਣੇ ਪਿੰਡ ਕੋਲ ਮੈਂ ਦੇਖੀ ਚੱਲਦੀ ਹੋਈ ਮੋਟਰ ਤੇ ਕੀਤਾ ਥੋੜ੍ਹਾ ਇੰਜੋਏ। ਤੇ ਦੇਖੋ ਦੋਸਤੋ, ਹੁਣ ਆ ਮੈਂ ਸਵਰਗ ਵਿੱਚ। ਦੇਖੋ, ਮੋਟਰ ਚੱਲਦੀ ਪਈ ਆ ਤੇ ਮੈਂ ਹੱਥ ਪੈਰ ਚੰਗੀ ਤਰ੍ਹਾਂ ਧੋ ਲਏ ਆ, ਚੰਗੀ ਤਰ੍ਹਾਂ ਪੈਰਾਂ ਤੇ ਪਾਣੀ ਪਾ ਕੇ ਪੈਰ ਠੰਡੇ ਕਰ ਲਏ ਆ। ਮਨ ਬਿਲਕੁਲ ਸ਼ਾਂਤ ਹੋ ਗਿਆ ਤੇ ਬਹੁਤ ਸੋਹਣਾ ਵਿਊ ਆ ਇੱਥੇ। 5-10 ਮਿੰਟ ਰੁਕਿਆ, ਬੜਾ ਮਜ਼ਾ ਆ ਰਿਹਾ ਏ। ਰੱਬ ਇਹੋ ਜਿਹਾ ਸਵਰਗ ਇੰਨੀ ਗਰਮੀ ਵਿੱਚ ਹਰੇਕ ਬੰਦੇ ਨੂੰ ਦੇਵੇ, ਇਹ ਮੇਰੀ ਦਿਲੋਂ ਦੁਆ ਆ। ਤੇ ਹੁਣ ਮੈਂ ਸੋਚਦਾ ਸੀ ਵੀ ਸ਼ਹਿਰ ਐਵੇਂ ਇੰਨੀ ਗਰਮੀ 'ਚ ਧੱਕੇ ਖਾਣ ਕੀ ਕਰਨ ਗਿਆ, ਸਾਰੀ ਦਿਹਾੜੀ ਇੱਥੇ ਬੈਠਾ ਰਹਿੰਦਾ, ਕਿਹੜਾ ਕਿਸੇ ਨੂੰ ਪਤਾ ਲੱਗਣਾ ਸੀ। ਤੇ ਐਂਡ ਵਿੱਚ ਫਾਈਨਲੀ ਮੈਂ ਆ ਗਿਆ ਪਿੰਡ, ਪਿੰਡ ਵਾਲੀ ਦੁਕਾਨ ਤੇ, ਤੇ ਇੱਥੋਂ ਲਿਆ ਘਰ ਦਾ ਛੋਟਾ ਛੋਟਾ ਸਮਾਨ। ਤੇ ਦੇਖੋ ਦੋਸਤੋ, ਇਹ ਸਮਾਨ ਸਿਰਫ ਅੱਡੇ ਤੋਂ ਮਿਲਦਾ, ਵੇਰਕਾ ਦੁੱਧ ਦੇ ਪੈਕਟ ਔਰ ਤੇ ਇਹ ਸਮਾਨ ਸਿਰਫ ਪਿੰਡੋਂ ਹੀ ਮਿਲਦਾ। ਆਹ ਕੋਕ ਦੀਆਂ 25 ਵਾਲੀਆਂ ਬੋਤਲਾਂ ਹੋਰ ਕਿਤੇ ਨਹੀਂ ਮਿਲਦੀਆਂ, ਬਸ ਇਹਨਾਂ ਕੋਲ ਹੀ ਹੁੰਦੀਆਂ। ਤੇ ਹੋਰ ਛੋਟਾ ਛੋਟਾ ਸਮਾਨ ਲਿਆ।